ਪੰਜਾਬ ਦੀ ਇੱਕ ਹੋਰ ਜੇਲ੍ਹ ਚੋਂ ਡਰੱਗ ਰੈਕੇਟ ਚਲਾਇਆ ਜਾ ਰਿਹਾ ਸੀ ਅਤੇ ਇਸ ਰੈਕੇਟ ਦੇ ਤਾਰ ਪਾਕਿਸਤਾਨ ਤੱਕ ਦੇ ਨਾਲ ਜੁੜੇ ਹੋਏ ਨਜ਼ਰ ਆ ਰਹੇ ਨੇ। ਜੀ ਹਾਂ, ਇਹ ਜਾਣਕਾਰੀ ਖੁਦ ਪੰਜਾਬ ਦੀ ਪੁਲਿਸ ਨੇ, ਪੰਜਾਬ ਦੀ ਸਰਕਾਰ ਨੇ ਹਾਈ ਕੋਰਟ 'ਚ ਦਿੱਤੀ ਹੈ, ਜਿਸ ਤੋਂ ਬਾਅਦ ਹਾਈ ਕੋਰਟ ਨੇ ਸਰਕਾਰ ਨੂੰ ਫਟਕਾਰ ਲਗਾਉਂਦਿਆਂ ਇਹ ਗੱਲ ਕਹੀ ਹੈ ਕਿ ਇੰਜ ਜਾਪਦਾ ਹੈ ਕਿ ਜਿਵੇਂ ਇਹ ਸਭ ਕੁਝ ਰੋਕਣ ਦੀ ਸਰਕਾਰ ਦੀ ਨੀਅਤ ਹੀ ਨਹੀਂ ਹੈ, ਸਰਕਾਰ ਦੀ ਇੱਛਾ ਸ਼ਕਤੀ ਨਜ਼ਰ ਹੀ ਨਹੀਂ ਆ ਰਹੀ।
ਮੁੜ ਵਿਵਾਦਾਂ 'ਚ ਘਿਰੀਆਂ ਪੰਜਾਬ ਦੀਆਂ ਜੇਲ੍ਹਾਂ। ਪੰਜਾਬ ਦੀ ਇੱਕ ਹੋਰ ਜੇਲ੍ਹ 'ਚੋਂ ਚਲਾਇਆ ਜਾ ਰਿਹਾ ਹੈ ਵੱਡਾ ਡਰੱਗ ਰੈਕੇਟ। ਪਾਕਿਸਤਾਨ ਨਾਲ ਜੁੜੇ ਨੇ ਤਾਰ, ਹਾਈ ਕੋਰਟ ਨੇ ਮੁੜ ਸਰਕਾਰ ਨੂੰ ਲਾਈ ਫਟਕਾਰ। ਜੀ ਹਾਂ, ਪੰਜਾਬ ਦੀਆਂ ਜੇਲ੍ਹਾਂ ਲਗਾਤਾਰ ਵਿਵਾਦਾਂ 'ਚ ਘਿਰੀਆਂ ਨਜ਼ਰ ਆਉਂਦੀਆਂ ਨੇ। ਇਹਨਾਂ ਦੀ ਸੁਰੱਖਿਆ ਲਗਾਤਾਰ ਸਵਾਲਾਂ 'ਚ ਘਿਰੀ ਰਹਿੰਦੀ ਹੈ। ਇਸ ਵਾਰ ਵਿਵਾਦ ਹੈ nabha ਦੀ ਜੇਲ੍ਹ ਦੇ ਨਾਲ ਜੁੜਿਆ। ਜੀ ਹਾਂ, ਉਹੀ nabha ਜੇਲ੍ਹ ਜੋ ਹਾਈ ਸਿਕਿਉਰਿਟੀ ਮੰਨੀ ਜਾਂਦੀ ਹੈ, ਜਿੱਥੇ ਵੱਡੇ ਵੱਡੇ ਕ੍ਰਿਮੀਨਲ ਬੰਦ ਨੇ। ਉਸੇ nabha ਜੇਲ੍ਹ 'ਚੋਂ ਇੱਕ ਵੱਡਾ ਡਰੱਗ ਰੈਕੇਟ ਚੱਲ ਰਿਹਾ ਸੀ, ਜਿਸ ਦੇ ਤਾਰ ਪਾਕਿਸਤਾਨ ਦੇ ਨਾਲ ਜੁੜੇ ਹੋਏ ਨੇ। ਜੀ ਹਾਂ, ਇਹ ਅਸੀਂ ਨਹੀਂ ਕਹਿ ਰਹੇ, ਇਹ ਖੁਦ ਪੰਜਾਬ ਦੀ ਪੁਲਿਸ ਨੇ punjab haryana high court 'ਚ ਕਿਹਾ ਹੈ, ਜਿਸ ਤੋਂ ਬਾਅਦ ਹਾਈ ਕੋਰਟ ਨੇ ਮਾਮਲੇ 'ਚ ਪੰਜਾਬ ਸਰਕਾਰ ਨੂੰ ਵੀ ਫਟਕਾਰ ਲਗਾਈ। ਜੀ ਹਾਂ, ਜਸਟਿਸ ਪੰਕਜ ਜੈਨ ਨੇ ਜੇਲ੍ਹ ਸੁਰੱਖਿਆ ਮਾਮਲੇ 'ਚ ਸਰਕਾਰ ਨੂੰ ਫਟਕਾਰ ਲਾਉਂਦਿਆਂ ਕਿਹਾ ਹੈ ਕਿ ਸਰਕਾਰ ਜੇਲ੍ਹਾਂ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਲਈ ਯਤਨਸ਼ੀਲ ਵਿਖਾਈ ਨਹੀਂ ਦੇ ਰਹੀ। ਇਹ ਸਭ ਕੁਝ ਰੋਕਣ ਦੇ ਲਈ ਟੈਕਨੋਲੋਜੀ ਨਾਲੋਂ ਵੱਧ ਇੱਛਾ ਸ਼ਕਤੀ ਦੀ ਲੋੜ ਹੈ, ਜੋ ਕਿ ਸਰਕਾਰ 'ਚ ਨਜ਼ਰ ਨਹੀਂ ਆ ਰਹੀ। ਹਾਈ ਕੋਰਟ ਨੇ ਮਾਮਲੇ 'ਚ ਪੰਜਾਬ ਸਰਕਾਰ ਨੂੰ ਨਿਰਦੇਸ਼ ਜਾਰੀ ਕਰਕੇ ਕਿਹਾ ਹੈ ਕਿ ਦੋਸ਼ੀ ਅਪਰਾਧੀਆਂ ਖਿਲਾਫ ਕਾਰਵਾਈ ਕੀਤੀ ਜਾਵੇ ਤੇ 12 ਫਰਵਰੀ ਤੱਕ ਇਸ ਦੀ ਰਿਪੋਰਟ ਸੌਂਪੀ ਜਾਵੇ। ਦਰਅਸਲ ਐਸਟੀਐਫ ਬਾਰਡਰ ਰੇਂਜ ਨੇ ਸਾਲ 2022 'ਚ ਦੋ ਨੌਜਵਾਨਾਂ ਨੂੰ 5 ਕਿਲੋ ਹੈਰੋਇਨ ਸਣੇ ਗ੍ਰਿਫਤਾਰ ਕੀਤਾ ਸੀ, ਜਿਨ੍ਹਾਂ ਨੇ ਪੁੱਛਗਿੱਛ ਦੌਰਾਨ ਬਲਦੇਵ ਸਿੰਘ ਨਾਮ ਦੇ ਇੱਕ ਸ਼ਖਸ ਦਾ ਨਾਮ ਲਿਆ, ਜੋ ਪਹਿਲਾਂ ਹੀ ਸਾਲ 2018 ਤੋਂ ਜੇਲ੍ਹ 'ਚ ਬੰਦ ਸੀ। ਜਾਂਚ ਤੋਂ ਬਾਅਦ ਇਹ ਦਾਅਵਾ ਕੀਤਾ ਗਿਆ ਕਿ ਇਹ ਮੁਲਜ਼ਮ ਜੇਲ੍ਹ 'ਚੋਂ ਹੀ ਡਰੱਗ ਰੈਕੇਟ ਚਲਾ ਰਹੇ ਸੀ। ਇਸ ਦੇ ਤਾਰ ਪਾਕਿਸਤਾਨ ਤੱਕ ਜੁੜੇ ਹੋਏ ਨੇ ਤੇ ਜਦੋਂ ਇਹ ਸਵਾਲ ਕੀਤਾ ਜਾ ਰਿਹਾ ਹੈ ਤਾਂ ਪੰਜਾਬ ਦੇ ਡਿਪਾਰਟਮੈਂਟ ਆਫ ਜੇਲ੍ਹ ਦੇ ਸੈਕਟਰੀ ਵੱਲੋਂ ਕੀ ਜਵਾਬ ਦਿੱਤਾ ਗਿਆ, ਲਓ ਸੁਣ ਲਓ।
ਤੇ ਇੱਕ ਮਾਮਲਾ ਹਾਈ ਕੋਰਟ 'ਚ ਸਾਹਮਣੇ ਆਂਦਾ nabha ਜੇਲ੍ਹ ਦਾ, ਜਿੱਥੇ ਕਿ ਇੱਕ ਜਿਹੜਾ ਕੈਦੀ ਹੈਗਾ ਉਹ ਅੰਦਰ ਬੈਠਾ 2018 ਤੋਂ, 18 ਤੋਂ ਲੈ ਕੇ ਹੁਣ ਤੱਕ ਰੈਕਟ ਚਲਾ ਰਿਹਾ ਔਰ ਰੈਕਟ ਦੇ ਜ਼ਰੀਏ, ਮੋਬਾਈਲ ਫੋਨ ਦੇ ਜ਼ਰੀਏ ਇੱਕ WhatsApp ਕਾਲ ਇੰਟਰਨੈਸ਼ਨਲ ਨੰਬਰ ਤੇ ਪਾਕਿਸਤਾਨ ਤੱਕ ਜਾਂਦੀਆਂ ਨੇ। ਉਸ ਪੂਰੇ ਮਾਮਲੇ 'ਚ ਅੱਜ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਸੀਗਾ ਔਰ ਪੰਜਾਬ ਦੇ ਔਰ ਅੱਜ ਜਿਹੜਾ ਜਵਾਬ ਆਇਆ, ਉਹਦੇ ਵਿੱਚ ਪੰਜਾਬ ਸਰਕਾਰ ਨੇ ਕਈ ਚੀਜ਼ਾਂ ਜਿਹੜੀਆਂ ਦੱਸੀਆਂ, ਉਹਦੇ ਚੋਂ ਸਾਫ਼ ਖੁਲਾਸਾ ਹੁੰਦਾ ਕਿ ਪੰਜਾਬ ਸਰਕਾਰ ਕਾਰਵਾਈ ਦੇ ਨਾਮ ਤੇ ਕੁਝ ਵੀ ਨਹੀਂ ਕਰ ਰਹੀ। ਪੰਜਾਬ ਦੇ ਡਿਪਾਰਟਮੈਂਟ ਆਫ ਜੇਲ੍ਹ ਦੇ ਸੈਕਟਰੀ ਕੁਮਾਰ ਰਾਹੁਲ ਅੱਜ ਇੱਕ ਐਫੀਡੇਵਿਟ ਫਾਈਲ ਕਰਦੇ ਨੇ। ਪਹਿਲਾਂ ਤਾਂ ਉਹ ਕਹਿੰਦੇ ਨੇ ਕਿ ਅਸੀਂ ਕਾਰਵਾਈ ਕਰ ਰਹੇ ਹਾਂ, ਸਾਨੂੰ 3 ਹਫ਼ਤਿਆਂ ਦਾ ਟਾਈਮ ਦਿਓ। ਲੇਕਿਨ ਇਸ ਪੂਰੇ ਰਿਪਲਾਈ 'ਚ ਜੇ ਦੇਖਣ ਵਾਲੀ ਚੀਜ਼ਾਂ ਨੇ ਕਿ ਉਹ ਦੱਸਦੇ ਨੇ ਕਿ ਸਾਡੇ ਕੋਲ ਜੇਲ੍ਹਾਂ ਵਿੱਚ ਪੋਸਟਾਂ ਹੀ ਖਾਲੀ ਪਈਆਂ ਨੇ, 50%
ਕੰਟਰੋਲ ਕਿਹਨੇ ਕਰਨਾ ਤੇ 50% ਪੋਸਟਾਂ ਹੀ ਖਾਲੀ ਪਈਆਂ।
ਜੀ ਬਿਲਕੁਲ। ਹੁਣ ਦੇਖੋ, ਆਈਜੀ ਪ੍ਰਿਜ਼ਨਸ ਦੀ ਇੱਕ ਪੋਸਟ ਹੈ ਪੂਰੇ ਪੰਜਾਬ 'ਚ, ਉਹ ਹੈਗੀ ਹੈ, ਲੇਕਿਨ ਡੀਆਈਜੀ ਪ੍ਰਿਜ਼ਨਸ ਚਾਰ ਪੋਸਟਾਂ ਨੇ, ਦੋ ਖਾਲੀ ਪਈਆਂ ਨੇ। ਉਹ ਤੋਂ ਬਾਅਦ ਸੁਪਰਡੈਂਟ ਸੈਂਟਰਲ ਜੇਲਸ ਦੀ 6 ਪੋਸਟਾਂ ਖਾਲੀ ਪਈਆਂ ਨੇ, 11 ਵਿੱਚੋਂ 6 ਖਾਲੀ ਪਈਆਂ ਨੇ, ਸਿਰਫ 5 ਨੇ। ਡਿਪਟੀ ਸੁਪਰਡੈਂਟ ਦੀ 22 ਪੋਸਟਾਂ ਨੇ, ਚਲੋ 22 ਹੈਗੇ ਨੇ, ਲੇਕਿਨ ਡਿਪਟੀ ਸੁਪਰਡੈਂਟ ਗ੍ਰੇਡ 2 ਦੀ 20 ਪੋਸਟਾਂ ਖਾਲੀ ਨੇ, ਅਸਿਸਟੈਂਟ ਸੁਪਰਡੈਂਟ 38 ਪੋਸਟਾਂ ਖਾਲੀ ਨੇ। ਬਾਕੀ ਜਿਹੜਾ ਸਟਾਫ ਹੈਗਾ, ਜਿਹਦੇ ਵਿੱਚ ਹੈੱਡ ਵਾਰਡਰ, ਵਾਰਡਰ, ਇਹ ਸਾਰੇ ਹੈਗੇ ਨੇ, 1382 ਪੋਸਟਾਂ ਖਾਲੀ ਪਈਆਂ ਨੇ। ਆਲਮੋਸਟ 50% ਜਿਹੜੀ ਜੇਲ੍ਹਾਂ ਹੈਗੀਆਂ, ਉੱਥੇ ਜੇਲ੍ਹ ਸਟਾਫ ਹੀ ਨਹੀਂ ਹੈਗਾ।
ਯਾਨੀ ਕਿ ਕੰਟਰੋਲ ਕੀ ਹੋਣਾ ਜਦੋਂ ਤੁਹਾਡੇ ਕੋਲ ਪੂਰਾ ਸਟਾਫ ਨਹੀਂ ਹੈ, ਅਫਸਰ ਪੂਰੇ ਨਹੀਂ ਹੈਗੇ, ਤਾਂ ਫਿਰ ਕੰਟਰੋਲ ਆਖਿਰਕਾਰ ਕਰਨਾ ਕੀ ਹੈ?
ਤਾਂ ਜੀ ਹਾਂ, ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਡਿਪਾਰਟਮੈਂਟ ਆਫ ਪ੍ਰਿਜ਼ਨ ਕੋਲ ਤਾਂ ਸਟਾਫ ਹੀ ਨਹੀਂ ਹੈ, ਤਾਂ ਅਸੀਂ ਜੇਲ੍ਹਾਂ 'ਚੋਂ ਚਲਾਈਆਂ ਅਜਿਹੀਆਂ ਨਸ਼ਿਆਂ ਵਾਲੀਆਂ ਖੇਡਾਂ ਤੇ ਕਿਵੇਂ ਠੱਲ ਪਾਈਏ? ਇੱਥੇ ਇਹ ਵੀ ਦੱਸ ਦਈਏ ਕਿ ਜੇਲ੍ਹ 'ਚੋਂ ਡਰੱਗ ਰੈਕੇਟ ਚੱਲਣ ਦੇ ਮਾਮਲੇ 'ਚ ਮਾਣਯੋਗ ਹਾਈ ਕੋਰਟ ਵੱਲੋਂ ਸਰਕਾਰ ਨੂੰ ਝਾੜ ਪਾਏ ਜਾਣ ਦਾ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਹ ਮਾਮਲੇ ਬੇहद ਸੰਗੀਨ ਨੇ, ਪਰ ਇਹਨਾਂ ਤੇ ਸਰਕਾਰ ਦੀ ਗੰਭੀਰਤਾ ਨਜ਼ਰ ਨਹੀਂ ਆ ਰਹੀ। ਖੈਰ, ਸਟਾਫ ਦੀ ਘਾਟ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਕਿ ਪਿਛਲੇ ਕੁਝ ਸਾਲਾਂ 'ਚ ਕਾਰਵਾਈਆਂ ਕੀ ਕੁਝ ਹੋਈਆਂ। ਜੀ ਹਾਂ, ਜੇਲ੍ਹ ਡਿਪਾਰਟਮੈਂਟ ਹਾਈ ਕੋਰਟ ਨੂੰ ਦੱਸਦਾ ਹੈ ਕਿ ਸਾਲ 2021 'ਚ ਜੇਲ੍ਹ 'ਚ ਕੀਤੀਆਂ ਗਈਆਂ ਰੇਡਾਂ ਦੌਰਾਨ 26 FIR ਦਰਜ ਕੀਤੀਆਂ ਗਈਆਂ, 29 ਸਟਾਫ ਮੈਂਬਰ ਸਸਪੈਂਡ ਕੀਤੇ ਗਏ। ਸਾਲ 2022 'ਚ 28 FIR ਹੋਈਆਂ ਤੇ 29 ਸਸਪੈਂਸ਼ਨ, ਜਦਕਿ ਸਾਲ 2023 'ਚ ਇਹ ਅੰਕੜਾ ਸਿਰਫ 12 FIR ਤੱਕ ਸਿਮਟ ਕੇ ਰਹਿ ਗਿਆ। ਹੁਣ ਇਸ ਨੂੰ ki samjhiye, ਇਹ ਤੁਸੀਂ ਹੀ ਦੱਸੋ।
ਜਿਹੜਾ ਡਾਟਾ ਪੰਜਾਬ ਸਰਕਾਰ ਨੇ ਖੁਦ ਦਿੱਤਾ ਹਾਈ ਕੋਰਟ ਨੂੰ, ਜਿਹੜੇ ਕਿ ਲਗਾਤਾਰ ਪਿਛਲੇ ਅਸੀਂ 6 ਮਹੀਨਿਆਂ ਤੋਂ ਦੇਖ ਰਹੇ ਹਾਂ, ਜੇਲ੍ਹਾਂ ਵਿੱਚੋਂ ਫੋਨ ਕਾਲਸ ਹੋ ਰਹੇ ਨੇ, ਔਰ ਜਦੋਂ ਪੁਲਿਸ ਅੰਦਰੋਂ, ਸਰਕਾਰ ਵੀ ਜਾਂ ਪੁਲਿਸ ਵੀ ਜਾਂ ਮਹਿਕਮਾ ਵੀ ਜਦੋਂ ਅੰਦਰ ਰੇਡ ਪਾਉਂਦਾ ਹੈ, ਤਾਂ ਕਈ ਕੈਦੀਆਂ ਕੋਲੋਂ ਮੋਬਾਈਲ ਫੋਨ ਮਿਲਦੇ ਨੇ। ਲੇਕਿਨ ਪੰਜਾਬ ਸਰਕਾਰ, ਜੇਲ੍ਹ ਡਿਪਾਰਟਮੈਂਟ ਅੱਜ ਹਾਈ ਕੋਰਟ ਨੂੰ ਦੱਸਦਾ ਹੈ ਕਿ ਪਿਛਲੇ 2.5 ਸਾਲਾਂ ਦਾ ਡਾਟਾ ਦਿੰਦਾ ਹੈ, ਉਹਦੇ ਵਿੱਚੋਂ ਸਾਨੂੰ ਸਾਫ਼ ਖੁਲਾਸਾ ਹੋ ਜਾਂਦਾ ਕਿ ਇਸ ਸਾਲ ਕਾਰਵਾਈ ਕੀ ਹੋਈ ਹੈ। 2021 ਵਿੱਚ ਜਦੋਂ ਜੇਲ੍ਹ ਵਿੱਚ ਰੇਡ ਪਾਈਆਂ ਗਈਆਂ, ਤਾਂ ਜਿਹੜਾ ਵੀ ਸਮਾਨ ਅੰਦਰੋਂ, ਚਾਹੇ ਮੋਬਾਈਲ ਸੀਗੇ ਜਾਂ ਹੋਰ ਕਈ ਚੀਜ਼ਾਂ ਮਿਲੀਆਂ, ਉਹਨੂੰ ਲੈ ਕੇ 26 FIR ਦਰਜ ਹੁੰਦੀਆਂ ਨੇ, 29 ਸਟਾਫ ਸਸਪੈਂਡ ਕੀਤਾ ਜਾਂਦਾ ਹੈ। 2022 ਚ 28 FIR ਦਰਜ ਹੁੰਦੀਆਂ ਨੇ ਔਰ ਸਟਾਫ ਸਸਪੈਂਡ ਹੁੰਦੇ ਨੇ 29। ਲੇਕਿਨ ਜਦੋਂ ਮਾਮਲਾ ਆਂਦਾ 2023 ਦਾ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਹਾਈ ਕੋਰਟ ਨੇ ਸਵਾਲ ਚੱਕੇ ਨੇ, ਇਸ ਸਰਕਾਰ ਵਿੱਚ FIR ਦਰਜ ਪੂਰੇ 2023 ਇੱਕ ਸਾਲ ਚ 12 FIR ਦਰਜ ਹੋਈਆਂ।
ਇਸੇ ਸਰਕਾਰ ਦੇ ਵਿੱਚ, ਮਾਮਲੇ ਤਾਂ ਬਹੁਤ ਜ਼ਿਆਦਾ ਸਾਹਮਣੇ।
ਜਦੋਂ ਕਿ ਦੇਖਿਆ ਜਾਵੇ ਤਾਂ ਉਹ ਤੋਂ ਪਹਿਲਾਂ 28 28, 29 29 FIR ਦਰਜ ਹੋ ਰਹੀਆਂ ਸੀ, ਲੇਕਿਨ ਇਸ ਵਾਰ ਸਿਰਫ 12 ਪੂਰੇ ਇੱਕ ਸਾਲ ਚ ਔਰ ਸਿਰਫ 18 ਦੇ ਉੱਤੇ ਕਾਰਵਾਈ ਹੋਈ ਹੈ।
ਇਹ ਆਪਣੇ ਦਰਸ਼ਕਾਂ ਨੂੰ ਦੱਸ ਦਿੰਦੇ ਆ, ਇਹ ਐਫੀਡੇਵਿਟ ਦੀ ਜਾਣਕਾਰੀ ਹੈ, ਕੋਈ ਹਵਾ ਦੇ ਵਿੱਚ ਗੱਲਾਂ ਨਹੀਂ ਹੋ ਰਹੀਆਂ। ਇਹ ਸਾਰੀ ਜਾਣਕਾਰੀ ਉਹ ਜਾਣਕਾਰੀ ਹੈ ਜਿਹੜੀ ਪੰਜਾਬ ਸਰਕਾਰ ਵੱਲੋਂ ਸੀਨੀਅਰ ਅਫਸਰਾਂ ਵੱਲੋਂ ਹਾਈ ਕੋਰਟ ਦੇ ਵਿੱਚ ਦਿੱਤੀ ਗਈ ਹੈ, ਅਧਿਕਾਰਕ ਜਾਣਕਾਰੀ।
ਡਿਪਾਰਟਮੈਂਟ ਆਫ ਜੇਲ੍ਹ ਦੇ ਸੈਕਟਰੀ ਜਿਹੜੇ ਹੈਗੇ ਕੁਮਾਰ ਰਾਹੁਲ, ਉਹਨਾਂ ਦਾ ਐਫੀਡੇਵਿਟ ਹੈ ਇਹ ਜਿਹੜਾ ਹਾਈ ਕੋਰਟ ਨੂੰ ਦਿੱਤਾ ਗਿਆ ਔਰ ਕਾਫੀ ਫਟਕਾਰ ਤੋਂ ਬਾਅਦ ਦਿੱਤਾ ਗਿਆ। ਇਹ ਪਹਿਲਾਂ ਦੇਣਾ ਸੀਗਾ, ਲੇਕਿਨ ਜਦੋਂ ਐਫੀਡੇਵਿਟ ਨਹੀਂ ਦਿੱਤਾ ਗਿਆ ਤਾਂ ਕੱਲ ਹਾਈ ਕੋਰਟ ਨੇ ਫਟਕਾਰ ਲਾਈ ਸੀ, ਜਾਂ ਤਾਂ ਉਹ ਖੁਦ ਪੇਸ਼ ਹੋ ਜਾਣ ਜਾਂ ਫਿਰ ਐਫੀਡੇਵਿਟ ਫਾਈਲ ਕਰਨ ਕਿ ਜੇਲ੍ਹ 'ਚ ਕਾਰਵਾਈ ਕੀ ਕਰ ਰਹੇ ਹੈ। ਹੁਣ ਉਹਦੇ ਵਿੱਚ ਇਹ ਕਈ ਚੀਜ਼ਾਂ ਕਹਿ ਰਹੇ ਆ ਕਿ ਅਸੀਂ ਜੇਲ੍ਹ 'ਚ ਸਕੈਨਰ ਲਾਵਾਂਗੇ, ਬਾਡੀ ਸਕੈਨਰਸ ਹੋਣਗੇ, ਕਿ ਚੈੱਕ ਕੀਤਾ ਜਾਊਗਾ ਕਿਸ ਤਰੀਕੇ ਨਾਲ ਜੇਲ੍ਹ ਤੇ ਅਸੀਂ ਜਿਹੜੀ ਨਾਇਲਨ ਮੈਸ਼ ਲਾਈ ਜਾਵੇ ਤਾਂ ਕਿ ਬਾਹਰੋਂ ਕੋਈ ਸਮਾਨ ਅੰਦਰ ਨਾ ਆ ਸਕੇ, ਕਿਸ ਤਰੀਕੇ ਨਾਲ ਤਲਾਸ਼ੀਆਂ ਲੈਣੀਆਂ, ਉਹ ਸਾਰੀ ਚੀਜ਼ਾਂ। ਲੇਕਿਨ ਅੱਜ ਜਦੋਂ ਇਸ ਪੂਰੇ ਮਾਮਲੇ ਦੀ ਸੁਣਵਾਈ ਹੁੰਦੀ ਹੈ, ਜਸਟਿਸ ਪੰਕਜ ਜੈਨ ਇੱਕ ਬੜਾ ਵੱਡਾ ਸਵਾਲ ਖੜਾ ਕਰਦੇ ਨੇ, ਕਹਿੰਦੇ ਤੁਸੀਂ ਜੈਮਰ ਲਾ ਰਹੇ ਹੋ, ਤੁਸੀਂ ਬਾਕੀ ਸੀਸੀਟੀਵੀ ਕੈਮਰੇ ਲਾਣੇ ਆ, ਤੁਸੀਂ ਸਕੈਨਰਸ ਲਾਣੇ ਆ, ਬਾਡੀ ਸਕੈਨਰ, ਬੜਾ ਮਹਿੰਗਾ ਸੌਦਾ ਹੈ। ਇਹ ਸਾਰੀ ਚੀਜ਼ਾਂ ਤਾਂ ਕਰੋਗੇ, ਲੇਕਿਨ ਜੋ ਸਭ ਤੋਂ ਵੱਡੀ ਚੀਜ਼ ਹੈ ਉਹ ਹੈ ਇੱਛਾ ਸ਼ਕਤੀ, ਤੁਹਾਡੀ ਵਿਲ. ਸਰਕਾਰ ਦੀ ਜੇ ਇੱਛਾ ਹੋਊਗੀ ਤਾਂ ਇਹ ਸਾਰੀ ਚੀਜ਼ਾਂ ਹੁਣੇ ਵੀ ਤੁਸੀਂ ਕੰਟਰੋਲ ਕਰ ਸਕਦੇ ਹੋ।
ਤਾਂ ਜੀ ਹਾਂ, ਇੱਥੇ ਵੱਡਾ ਸਵਾਲ ਇਹੀ ਖੜਾ ਹੁੰਦਾ ਹੈ ਕਿ ਜੇਲ੍ਹਾਂ 'ਚੋਂ ਅਜਿਹਾ ਰੈਕਟ, ਅਜਿਹੇ ਨੈਕਸਸ ਜੇਲ੍ਹ ਸਟਾਫ ਦੀ ਮਿਲੀ ਭਗਤ ਤੋਂ ਬਿਨਾਂ ਭਲਾ ਕਿਵੇਂ ਚੱਲ ਸਕਦੇ ਨੇ? ਵੇਖਣਾ ਹੋਵੇਗਾ ਕਿ nabha ਜੇਲ੍ਹ 'ਚੋਂ ਚੱਲ ਰਹੇ ਇਸ ਡਰੱਗ ਰੈਕੇਟ ਦੇ ਮਾਮਲੇ 'ਚ ਕਿਹੜੇ ਅਧਿਕਾਰੀ, ਕਿਹੜੇ ਜੇਲ੍ਹ ਸਟਾਫ ਖਿਲਾਫ ਹੁਣ ਕੀ ਕੁਝ ਕਾਰਵਾਈ ਹੁੰਦੀ ਹੈ ਤੇ ਕੀ ਰਿਪੋਰਟ 12 ਫਰਵਰੀ ਤੱਕ ਮਾਣਯੋਗ punjab haryana high court ਨੂੰ ਸੌਂਪੀ ਜਾਂਦੀ ਹੈ। PTC News ਦੇ ਲਈ ਚੰਡੀਗੜ੍ਹ ਤੋਂ ਪ੍ਰੀਤ ਮਹਿਤਾ ਤੇ ਰਵਿੰਦਰ ਮੀਤ ਦੀ ਰਿਪੋਰਟ।